Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ, welcome. ਤੇ ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਵੀ ਜਥੇਦਾਰ ਬਣਨ ਤੋਂ ਪਿੱਛੋਂ ਕੁਲਦੀਪ ਸਿੰਘ ਗੜਗੱਜ ਵੱਲੋਂ ਕੀ ਅਪੀਲ ਕੀਤੀ ਗਈ ਹੈ ਕੌਮ ਨੂੰ, ਕਿਉਂਕਿ ਬਹੁਤ ਸਾਰੇ ਲੋਕ ਉਹਨਾਂ ਦੀ ਜਥੇਦਾਰੀ ਨੂੰ ਸਵੀਕਾਰ ਨਹੀਂ ਕਰ ਰਹੇ ਸਨ। ਹੈਲੋ ਟਹਿਣਾ ਜੀ। ਹੈਲੋ।
ਹੈਲੋ ਜੀ, ਹੈਲੋ ਸਿੰਘ ਸਾਹਿਬ, ਹੈਲੋ ਹੈਲੋ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਿੰਘ ਸਾਹਿਬ, ਗੁੱਡ ਮਾਰਨਿੰਗ ਜੀ ਤੁਹਾਨੂੰ ਵੀ ਤੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ। ਜਿਹੜੀ ਤੁਸੀਂ ਗੱਲ ਪੁੱਛੀ ਹੈ ਵੀ ਅਸਲ ਦੇ ਵਿੱਚ ਕੁਲਦੀਪ ਸਿੰਘ ਗੜਗੱਜ ਸਾਹਿਬ ਨੇ ਲੰਘੇ ਕੱਲ ਉਹਨਾਂ ਨੇ ਜਥੇਦਾਰੀ ਸੰਭਾਲੀ ਆ ਤੇ ਅੱਜ ਉਹਨਾਂ ਦੇ ਵੱਲੋਂ ਸਿੱਖ ਕੌਮ ਨੂੰ ਪਹਿਲੀ ਵਾਰ ਸੰਬੋਧਨ ਕੀਤਾ ਗਿਆ। ਇਹ ਗੱਲ ਤੁਹਾਡੀ 100% ਦਰੁਸਤ ਆ ਕਿ ਅੱਜ ਵੀ ਕੁਝ ਕੁ ਲੋਕਾਂ ਦੇ ਵੱਲੋਂ, ਕੁਝ ਕੁ ਜਥੇਬੰਦੀਆਂ ਦੇ ਵੱਲੋਂ ਉਹਨਾਂ ਦੀ ਤਾਜਪੋਸ਼ੀ ਦਾ, ਉਹਨਾਂ ਦੀ ਜਥੇਦਾਰੀ ਦਾ ਵਿਰੋਧ ਕੀਤਾ ਗਿਆ। ਇਹ ਗੱਲ ਕਹੀ ਗਈ ਹੈ ਕਿ ਪੁੱਛ ਕੇ ਜਾਂ ਦੱਸ ਕੇ ਨਹੀਂ ਬਣਾਏ ਗਏ, ਮਰਜ਼ੀ ਕੀਤੀ ਗਈ ਹੈ ਤੇ ਜਿਵੇਂ ਲਾਹੇ ਗਏ ਆ ਤੇ ਉਹ ਵੀ ਗਲਤ ਤੇ ਜਿਵੇਂ ਬਣਾਏ ਗਏ ਆ ਉਹ ਵੀ ਗਲਤ, ਵਿਰੋਧੀਆਂ ਨੇ ਇਹ ਗੱਲ ਕਹੀ ਹੈ। ਪਰ ਉਸ ਤੋਂ ਅਗਲੀ ਗੱਲ ਹੈ ਜੀ ਕਿ ਅੱਜ ਗੜਗੱਜ ਹੋਰਾਂ ਨੇ, ਜਥੇਦਾਰ ਗੜਗੱਜ ਹੋਰਾਂ ਨੇ ਇਹ ਗੱਲ ਕਹੀ ਹੈ ਸਿੱਖ ਕੌਮ ਨੂੰ ਕਿ ਹੋਲੇ ਮਹੱਲੇ ਦੇ ਮੌਕੇ ਬਹੁਤ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤ ਅਨੰਦਪੁਰ ਸਾਹਿਬ ਪਹੁੰਚਦੀ ਹੈ, ਹੁਣ ਵੀ ਪਹੁੰਚ ਰਹੀ ਹੈ। ਮੈਂ ਕੱਲ ਦੇਖਿਆ ਜੀ ਬੜੀ ਵੱਡੀ ਗਿਣਤੀ ਦੇ ਵਿੱਚ ਲੰਗਰ ਲੱਗਣੇ ਸ਼ੁਰੂ ਹੋ ਗਏ ਸੀ, ਸੰਗਤ ਪਹੁੰਚੀ ਵੀ ਹੈ, ਪਹੁੰਚ ਵੀ ਰਹੀ ਹੈ। ਉਹਨਾਂ ਨੇ ਕਿਹਾ ਜੀ ਕਿ ਹੁੱਲੜਬਾਜ਼ੀ ਨਾ ਕੀਤੀ ਜਾਵੇ, ਹਰ ਵਾਰੀ ਕੁਝ ਕੁ ਅਣਸੁਖਾਵਾਂ ਵਾਪਰਦਾ, ਇਹ ਕੁਝ ਨਾ ਹੋਵੇ। ਉਹਨਾਂ ਨੇ ਕਿਹਾ ਜੀ ਕਿ ਆਪਾਂ ਨੂੰ ਇੱਥੇ ਹਲੀਮੀ ਨਾਲ, ਨਿਮਰਤਾ ਦੇ ਨਾਲ, ਸਿਦਕ ਦੇ ਨਾਲ ਆਉਣਾ ਚਾਹੀਦਾ ਤੇ ਇੱਥੇ ਪ੍ਰਬੰਧਾਂ ਨੂੰ ਸੰਭਾਲਣਾ ਚਾਹੀਦਾ, ਨਾ ਕਿ ਭਾਈ ਮੋਟਰਸਾਈਕਲਾਂ ਤੇ ਕਲਾਬਾਜ਼ੀ ਦਿਖਾਉਂਦੇ ਹੈਗੇ, ਨਾ ਕਿ ਟਰੈਕਟਰਾਂ ਦੇ ਉੱਤੇ ਬੂਫਰ ਲਾ ਲਾ ਕੇ ਗਾਣੇ ਵਜਾਉਂਦੇ ਹੈਗੇ। ਉਹਨਾਂ ਨੇ ਕਿਹਾ ਜੀ ਕਿ ਹੁੱਲੜਬਾਜ਼ਾਂ ਨੂੰ ਐਤਕੀ ਬੇਨਤੀ ਹੈ ਵੀ ਭਾਈ ਤੁਸੀਂ ਆਹ ਕੁਝ ਨਾ ਕਰਿਓ ਜੀ।
ਟਹਿਣਾ ਜੀ, ਕੈਨੇਡਾ ਦੇ ਸਿੱਖਾਂ ਨੂੰ ਦੱਸੋ ਕਿ ਸਰ ਕੁਲਦੀਪ ਸਿੰਘ ਗੜਗੱਜ ਕੌਣ ਨੇ ਜਿਨ੍ਹਾਂ ਨੂੰ ਜਥੇਦਾਰ ਥਾਪਿਆ ਗਿਆ ਹੈ, ਇਹਨਾਂ ਦੀ ਬੈਕਗ੍ਰਾਉਂਡ ਕੀ ਹੈ ਤੇ ਪਹਿਲਾਂ ਕੀ ਕਰਦੇ ਸਨ?
ਦੇਖੋ, ਗੱਲ ਸਿੰਘ ਸਾਹਿਬ ਇਹ ਆ ਕਿ ਇਹਨਾਂ ਦੇ ਬਾਰੇ ਬਹੁਤ ਘੱਟ ਲੋਕ ਜਾਣਦੇ ਆ, ਬਹੁਤ ਹੀ ਘੱਟ ਲੋਕਾਂ ਨੂੰ ਇਸ ਗੱਲ ਦਾ ਪਤਾ ਵੀ ਭਾਈ ਇਹ ਕੌਣ ਨੇ, ਕੀ ਸ਼ਖਸੀਅਤ ਨੇ। ਇਹਨਾਂ ਦੇ ਬਾਰੇ ਕਦੇ ਮੀਡੀਆ ਦੇ ਵਿੱਚ ਵੀ ਮੇਰਾ ਖਿਆਲ ਆ ਵੀ ਲੋਕਾਂ ਦੇ ਵਿੱਚ ਖਬਰ ਆਈ ਨਹੀਂ ਵੀ ਭਾਈ ਕੌਣ ਨੇ ਤੇ ਕੀ ਸ਼ਖਸੀਅਤ ਨੇ ਇਹ।
ਕੀ ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਸੇਵਾਦਾਰ ਰਹੇ ਨੇ ਪਹਿਲਾਂ?
ਨਹੀਂ, ਮੇਰੇ ਉਹ ਗੌਰ ਦੇ ਵਿੱਚ ਨਹੀਂ ਗਾ ਜੀ। ਮੈਂ ਦੱਸਦਾ ਵੀ ਇਹ ਕੌਣ ਕੋ ਕੀ ਕੀ ਨੇ। 2001 ਤੋਂ ਸਿੱਖ ਕਥਾਵਾਚਕ ਦੇ ਤੌਰ ਦੇ ਉੱਤੇ ਸੇਵਾਵਾਂ ਨਿਭਾ ਰਹੇ ਆ। ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਰੋਜ਼ਾਨਾ ਕਥਾ ਕਰਦੇ ਰਹੇ ਆ। MA ਇਤਿਹਾਸ ਤੱਕ ਦੀ ਸਿੱਖਿਆ ਇਹਨਾਂ ਨੇ ਹਾਸਲ ਕੀਤੀ ਆ। ਸਿੱਖ ਮਿਸ਼ਨਰੀ ਕਾਲਜ ਤੋਂ ਧਾਰਮਿਕ ਵਿੱਦਿਆ ਹਾਸਲ ਕੀਤੀ ਹੈ। ਪਿਛਲੇ 12 ਸਾਲ ਤੋਂ ਗਰੀਬ ਤੇ ਯਤੀਮ ਬੱਚਿਆਂ ਦੀ ਪੜ੍ਹਾਈ ਤੇ ਰੈਣ ਬਸੇਰੇ ਦਾ ਉਪਰਾਲਾ ਕਰ ਰਹੇ ਆ। ਸੋ ਇਹ ਲੱਗਦਾ ਨਹੀਂ ਸੀ ਕਿ ਇਸ ਤਰੀਕੇ ਦੇ ਨਾਲ ਇਹਨਾਂ ਦੇ ਉੱਤੇ ਦੋ ਦੋ ਤਖਤਾਂ ਦੀਆਂ ਜ਼ਿੰਮੇਵਾਰੀਆਂ ਪੈ ਜਾਣਗੀਆਂ, ਕਿਉਂਕਿ ਇਹਨਾਂ ਦੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਆ ਜਿਹੜੀ ਕਿ ਬੀਤੇ ਦੇ ਵਿੱਚ ਇਹਨਾਂ ਦੇ ਵੱਲੋਂ ਇੰਟਰਵਿਊ ਦਿੱਤੀ ਗਈ ਆ। ਉਹਦੇ ਵਿੱਚ ਬਾਦਲ ਪਰਿਵਾਰ ਦੇ ਕਈ ਫੈਸਲਿਆਂ ਦੇ ਉੱਤੇ ਤਿੱਖੀਆਂ ਟਿੱਪਣੀਆਂ ਕਰ ਰਹੇ ਵਿਰੋਧ ਦੇ ਵਿੱਚ। ਪਰ ਹੁਣ ਜਦੋਂ ਇਹਨਾਂ ਨੂੰ ਜਥੇਦਾਰੀ ਮਿਲੀ ਆ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਤੇ ਐਡੀਸ਼ਨਲ ਚਾਰਜ ਮਿਲਿਆ ਇਹਨਾਂ ਨੂੰ ਇੱਥੇ ਅਕਾਲ ਤਖਤ ਸਾਹਿਬ ਦਾ, ਇਹ ਫਿਰ ਪੁਰਾਣੀ ਵੀਡੀਓ ਬੜੀ ਸਰਕੂਲੇਟ ਹੋਈ ਆ। ਪਰ ਇਹ ਜੀ ਕਿ ਪਤਾ ਨਹੀਂ ਕਿਹੜੇ ਤਰੀਕੇ ਹੋਣਗੇ, ਕਿਵੇਂ ਆ, ਪਰ ਇਹਨਾਂ ਦੇ ਵੱਲੋਂ ਅੱਜ ਇਹ ਗੱਲ ਫਿਰ ਕਹੀ ਗਈ ਆ ਕਿ ਮੈਂ ਜਥੇਦਾਰ ਨਹੀਂ ਆ, ਮੈਂ ਤਾਂ ਸੇਵਾਦਾਰ ਹਾਂ ਜੀ।
ਸੁਧਾਰ ਲਹਿਰ ਦੇ ਆਗੂਆਂ ਨੇ ਕੀ ਮਤੇ ਪਾਸ ਕੀਤੇ ਨੇ ਹੁਣ?
ਸੁਧਾਰ ਲਹਿਰ ਦੇ ਆਗੂਆਂ ਦੇ ਵੱਲੋਂ ਅੱਜ 7-8 ਮਤੇ ਪਾਸ ਕੀਤੇ ਗਏ ਆ। ਉਹਦੇ ਵਿੱਚ ਇਹ ਗੱਲ ਕਹੀ ਗਈ ਆ ਕਿ ਇੱਕ ਤਾਂ ਜਿਹੜੀ 18 ਤਰੀਕ ਨੂੰ ਭਰਤੀ ਹੋਣੀ ਆ, ਇਸ ਭਰਤੀ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਜਾਵੇ। ਤੇ ਇਹਦੇ ਵਿੱਚ ਇਹ ਵੀ ਗੱਲ ਕਹੀ ਗਈ ਆ, ਸਿੱਖ ਜਥੇਬੰਦੀਆਂ, ਸਿੱਖ ਸੰਸਥਾਵਾਂ, ਬਾਬਾ ਬਲਵੀਰ ਸਿੰਘ ਤੇ ਦਮਦਮੀ ਟਕਸਾਲ ਨੂੰ ਅਪੀਲ ਕੀਤੀ ਗਈ ਆ ਕਿ ਉਹ ਤਖਤਾਂ ਦੇ ਜਥੇਦਾਰਾਂ ਦੇ ਫੈਸਲੇ ਜਿਹੜੇ ਹਟਾਏ ਗਏ ਆ, ਇਹਨੂੰ ਰੱਦ ਕਰਵਾਉਣ ਦੇ ਲਈ ਤੇ ਵੱਡੇ ਪੱਧਰ ਦੇ ਉੱਤੇ ਜਥੇਬੰਦੀਆਂ ਨੂੰ ਲਾਮਬੰਦ ਕਰਨ। ਜਥੇਦਾਰ ਸਾਹਿਬਾਨ ਨੂੰ ਸੇਵਾ ਦੇਣ ਤੇ ਸੇਵਾ ਮੁਕਤੀ ਲਈ ਵਿਧੀ ਵਿਧਾਨ ਜ਼ਰੂਰੀ ਹੈ। ਇਹਨਾਂ ਨੇ ਨਿੰਦਾ ਮਤਾ ਪਾਸ ਕਰਕੇ ਗੱਲ ਕਹੀ ਹੈ ਕਿ ਕੇਸਗੜ੍ਹ ਸਾਹਿਬ ਦੇ ਵਿੱਚ ਸ਼੍ਰੋਮਣੀ ਕਮੇਟੀ ਅਧਿਕਾਰੀਆਂ ਤੇ ਕਰਮਚਾਰੀਆਂ ਨੇ ਵੱਡੀ ਉਲੰਘਣਾ ਕੀਤੀ ਹੈ। ਇੱਕ ਹੋਰ ਮਤਾ ਪਾਸ ਕਰਕੇ ਗੱਲ ਕਹੀ ਗਈ ਹੈ, ਗਿਆਨੀ ਰਘਵੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਦੀਆਂ ਪੰਥਕ ਸੇਵਾਵਾਂ ਅਣਮੁੱਲੀਆਂ ਤੇ 2 ਦਸੰਬਰ ਵਾਲੇ ਹੁਕਮਨਾਮੇ ਦੀ ਇਹਨਾਂ ਨੇ ਸ਼ਲਾਘਾ ਕੀਤੀ ਹੈ। ਤੇ ਇਹਨਾਂ ਨੇ ਗੱਲ ਕਹੀ ਹੈ ਕਿ 7 ਮੈਂਬਰੀ ਭਰਤੀ ਕਮੇਟੀ ਜਿਹੜੀ ਬਣਾਈ ਗਈ ਸੀ, ਉਹਦੇ ਵਿੱਚੋਂ 5 ਮੈਂਬਰਾਂ ਨੇ ਜਿਹੜੀ ਗੱਲ ਕਹੀ ਹੈ ਕਿ ਅਸੀਂ 18 ਤਰੀਕ ਤੋਂ ਭਰਤੀ ਸ਼ੁਰੂ ਕਰਨ ਲੱਗੇ ਅਕਾਲੀ ਦਲ ਦੀ, ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲੈਣਾ ਚਾਹੀਦਾ ਜੀ।
ਟਹਿਣਾ ਜੀ, ਸੰਸਾਰ ਪ੍ਰਸਿੱਧ ਨੱਚਣ ਗਾਉਣ ਵਾਲੀ ਲੜਕੀ ਸੁਨੰਦਾ ਸ਼ਰਮਾ ਤੇ ਪਿੰਕੀ ਧਾਲੀਵਾਲ ਦਾ ਕੀ ਰੌਲਾ ਪੈ ਗਿਆ?
ਸਿੰਘ ਸਾਹਿਬ ਦੇਖੋ, ਗੱਲ ਨਾ ਬਹੁਤ ਸਾਰੇ ਸਾਡੇ ਪਰਿਵਾਰਕ ਜੀਆਂ ਨੂੰ ਸ਼ਾਇਦ ਪਤਾ ਨਾ ਹੋਵੇ ਜਾਂ ਕਈ ਵਾਰੀ ਪਤਾ ਵੀ ਹੁੰਦਾ ਆਪਾਂ ਨੂੰ ਥੋੜ੍ਹਾ ਬਹੁਤਾ, ਚਲੋ ਗਵੱਈਆਂ ਦੇ ਬਾਰੇ ਜਾਂ ਗਾਉਣ ਵਾਲੀਆਂ ਕੁੜੀਆਂ ਦੇ ਬਾਰੇ ਤਾਂ ਇਲਮ ਹੁੰਦਾ ਹੀ ਆ। ਹੋਰ ਆਪਾਂ ਨੂੰ ਭਾਵੇਂ ਆਪਦੇ ਸ਼ਹੀਦਾਂ ਬਾਰੇ ਨਾ ਪਤਾ ਹੋਵੇ, ਸਾਨੂੰ ਕੋਈ ਪੰਜ ਪਿਆਰਿਆਂ ਦੇ ਨਾਂ ਭਾਵੇਂ ਨਾ ਆਉਂਦੇ ਹੋਣ, ਪਰ ਗਵੱਈਆਂ ਦੇ ਨਾਂ, ਫਿਲਮਾਂ ਵਾਲਿਆਂ ਦੇ ਨਾਂ ਤਾਂ ਸਾਨੂੰ ਆਉਂਦੇ ਹੀ ਹੁੰਦੇ ਆ।
ਬਿਲਕੁਲ।
ਦੂਜੀ ਗੱਲ ਇਹ ਹੈ ਕਿ ਜਦੋਂ ਬਣਦੀ ਹੁੰਦੀ ਹੈ ਨਾ, ਉਦੋਂ ਸਭ ਕੁਝ ਵਧੀਆ ਲੱਗਦਾ, ਜਦੋਂ ਵਿਗੜ ਜਾਂਦੀ ਹੈ ਫਿਰ ਬੰਦਾ ਵਿਆਹ ਵਰਗਾ ਲੱਗਦਾ। ਮੈਂ ਨਾ ਅੱਜ ਇਸ ਕੁੜੀ ਦੀਆਂ, ਦੇਖੋ ਮੈਂ ਨਾ ਤਾਂ ਸੁਨੰਦਾ ਦੇ ਪੱਖ ਦੇ ਵਿੱਚ ਨਾ ਹੈਗਾ ਜੀ ਪਿੰਕੀ ਦਾ ਕੋਈ ਬਹੁਤ ਉਹਦਾ ਨੇੜਲਾ, ਪਰ ਮੈਂ ਲੋਕਾਂ ਵਾਂਗੂ ਨਹੀਂ ਵੀ ਭਾਈ ਉਹਦੀ ਗੱਲ ਸੁਣੀ ਤਾਂ ਉਹਨੂੰ ਗਾਲਾਂ ਕੱਢਣ ਲੱਗ ਗਏ ਥੱਲੇ ਕਮੈਂਟ ਕਰਕੇ, ਉਹਦੀ ਗੱਲ ਸੁਣੀ ਤਾਂ ਉਹਨੂੰ ਗਾਲਾਂ, ਉਹ ਤਾਂ ਵਿਹਲਿਆਂ ਦੇ ਕੰਮ ਆ। ਪਰ ਜਿਹੜੀ ਅਸਲ ਗੱਲ ਆ ਉਹ ਇਹ ਆ ਕਿ ਕੁੜੀ ਦੀ ਇੰਟਰਵਿਊ ਜਿਹੜੀ ਕੁਝ ਕੁ ਸਮਾਂ ਪਹਿਲਾਂ ਹੀ ਹੋਈ ਆ, ਉਹਨੇ ਵਿੱਚ ਇਹ ਕਹਿ ਰਹੀ ਜੀ ਕਿ ਪਿੰਕੀ ਧਾਲੀਵਾਲ ਤੇ ਉਹਦੀ ਘਰਵਾਲੀ ਨੇ ਮੈਨੂੰ ਬੱਚਿਆਂ ਵਾਂਗੂ ਰੱਖਿਆ, ਉਹ ਮੇਰੇ ਮੰਮੀ ਪਾਪਾ, ਜਿਹੜਾ ਉਹਨਾਂ ਦਾ ਬੇਟਾ ਉਹ ਮੇਰੇ ਭਰਾਵਾਂ ਵਾਂਗੂ ਆ। ਅੱਜ ਉਹ ਇਹ ਗੱਲ ਕਹਿ ਰਹੀ ਹੈ ਕਿ ਮੈਂ ਮਗਰਮੱਛਾਂ ਦੇ ਪੱਲੇ ਪੈ ਗਈ ਸੀ ਤੇ ਮੈਂ ਕਮਰੇ 'ਚ ਬਹਿ ਬਹਿ ਕੇ ਰੋਂਦੀ ਹੁੰਦੀ ਸੀ ਤੇ ਮੇਰਾ ਆਰਥਿਕ ਤੌਰ ਤੇ ਨੁਕਸਾਨ ਬਹੁਤ ਕੀਤਾ, ਇਸ ਖੇਤਰ ਦੇ ਵਿੱਚ ਮਗਰਮੱਛ ਖਾ ਜਾਂਦੇ ਆ, ਸਾਡੇ ਸਿਰ ਤੋਂ ਆਪਦਾ ਘਰ ਚਲਾਉਂਦੇ ਆ। ਸੋ ਉਹਦੇ ਵੱਲੋਂ ਲਾਏ ਗਏ ਦੋਸ਼ਾਂ ਤੋਂ ਬਾਅਦ ਪੁਲਿਸ ਨੇ ਪਿੰਕੀ ਧਾਲੀਵਾਲ ਨੂੰ ਗ੍ਰਿਫਤਾਰ ਕਰ ਲਿਆ। ਅੱਜ ਹਾਈ ਕੋਰਟ ਦੇ ਵੱਲੋਂ ਰਾਹਤ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਕੀਤੀ ਗਈ ਉਹਦੀ ਗ੍ਰਿਫਤਾਰੀ ਨੂੰ ਗਲਤ ਕਰਾਰ ਦਿੱਤਾ ਗਿਆ ਤੇ ਪਿੰਕੀ ਘਰ ਆ ਗਿਆ, ਪੁਲਿਸ ਨੇ ਉਹਨੂੰ ਛੱਡਤਾ। ਪਰ ਸਵਾਲ ਇਹ ਪੈਦਾ ਹੁੰਦਾ ਵੀ ਅੱਜ ਤੱਕ ਬੜੀ ਵਾਰ ਆਹ ਕੁਝ ਹੋਇਆ, ਮੈਨੂੰ ਨਹੀਂ ਪਤਾ ਵੀ ਹੋ ਸਕਦਾ ਕੋਈ ਪੈਸਾ ਦਾ ਲੈਣ ਦੇਣ ਹੋਵੇ ਵੀ, ਪਰ ਉਹ ਗੱਲ ਮਿਲ ਬੈਠ ਕੇ ਆਪਸ ਦੇ ਵਿੱਚ ਕਲੀਅਰ ਕਰਨੀ ਚਾਹੀਦੀ ਸੀ, ਚਾਰ ਬੰਦੇ ਪਾ ਕੇ, ਨਾ ਕਿ ਤਮਾਸ਼ਾ ਬਣਾਉਣਾ ਚਾਹੀਦਾ ਸੀ ਇੱਕ ਦੂਜੇ ਦਾ।
ਹੁਣ ਜਿਹੜੀ ਥਾਂ ਤੇ ਤਮਾਸ਼ਾ ਪਹੁੰਚ ਗਿਆ, ਲੋਕਾਂ ਨੇ ਤਾਂ ਸਵਾਦ ਲੈਣੇ ਆ। ਕਿਸੇ ਨੇ ਸੁਨੰਦਾ ਨੂੰ ਗਲਤ ਕਰਨਾ, ਕਿਸੇ ਨੇ ਪਿੰਕੀ ਨੂੰ ਗਲਤ ਕਰਨਾ, ਇਹ ਹਫ਼ਤੇ ਖੰਡ ਦੀ ਇਹ ਗੱਲ ਚੱਲੀ ਜਾਣੀ ਆ। ਪਰ ਗੱਲ ਇਹ ਵੀ ਮੈਂ ਬੜੇ ਕਲਾਕਾਰਾਂ ਨੂੰ ਜਾਣਦਾ ਜਿਹੜਾ ਇਹਦੇ ਕੋਲੇ ਪਹਿਲਾਂ ਪੈਸੇ ਨਹੀਂ ਸੀ, ਉਹਨਾਂ ਨੂੰ ਪ੍ਰੋਡਿਊਸਰਾਂ ਨੇ ਰਿਕਾਰਡ ਕੀਤਾ, ਇਨਵੈਸਟਮੈਂਟ ਕੀਤੀ ਕਈ ਕਰੋੜ ਰੁਪਈਏ ਦੀ, ਤੇ ਬਾਅਦ ਦੇ ਵਿੱਚ ਜਦੋਂ ਉਹਨਾਂ ਦੇ ਨਾਂ ਵੱਡੇ ਹੋਏ ਤਾਂ ਉਹਨਾਂ ਨੇ ਇਹ ਗੱਲ ਕਹੀ ਵੀ ਤੁਸੀਂ ਕੌਣ ਹੁੰਨੇ ਆ। ਕਈ ਥਾਵਾਂ ਤੇ ਪ੍ਰੋਡਿਊਸਰ ਵੀ ਗਲਤ ਹੁੰਦੇ ਆ, ਪਰ ਇਹ ਹੈ ਜੀ ਕਿ ਇਸ ਵੇਲੇ ਜਿਹੜਾ ਮਨਮੁਟਾਵ ਪੈਦਾ ਹੋਇਆ, ਇਹਦੇ ਵਿੱਚੋਂ ਦੋਵਾਂ ਧਿਰਾਂ ਦੇ ਵਿੱਚੋਂ ਕਿਸੇ ਦਾ ਵੀ ਫਾਇਦਾ ਨਹੀਂ ਆ। ਇਹਦੇ 'ਚ ਖਾਸ ਕਰਕੇ ਵੱਡੇ ਪੱਧਰ ਤੇ ਨੁਕਸਾਨ ਸੁਨੰਦਾ ਦਾ ਮੈਂ ਤਾਂ ਮੰਨਦਾ, ਕਿਉਂਕਿ ਉਹਨੇ ਭਵਿੱਖ ਦੇ ਵਿੱਚ ਵੀ ਇਸ ਮੰਡੀ 'ਚ ਵਿਚਰਨਾ, ਉਹਨੂੰ ਉਹਦੇ ਤੇ ਕਿਸੇ ਨੇ ਇਨਵੈਸਟਮੈਂਟ ਕਰਨੀ ਕਿ ਨਹੀਂ ਕਰਨੀ, ਇਸ ਵਿਵਾਦ ਤੋਂ ਬਾਅਦ ਹੁਣ ਸੰਬੰਧਿਤ ਧਿਰਾਂ ਨੇ ਸੋਚਣਾ ਜੀ।
ਹੂੰ ਹੂੰ ਤੇ ਨੇਕ ਚੰਦ ਦੀ ਪੋਤੀ ਨੇ ਪ੍ਰਧਾਨ ਮੰਤਰੀ ਨੂੰ ਕੀ ਲਿਖਿਆ ਚਿੱਠੀ 'ਚ?
ਨੇਕ ਚੰਦ ਦੀ ਪੋਤੀ ਦਾ ਨਾਂ ਹੈਗਾ ਜੀ ਪ੍ਰਿਯੰਕਾ, ਉਹ ਅਮਰੀਕਾ ਦੇ ਵਿੱਚ ਰਹਿੰਦੀ ਆ। ਨੇਕ ਚੰਦ ਕੌਣ ਆ? ਜਿਨ੍ਹਾਂ ਨੇ ਕਿ ਰੌਕ ਗਾਰਡਨ ਬਣਾਇਆ, ਜਿਨ੍ਹਾਂ ਨੇ ਕਿ ਬਹੁਤ ਵੱਡੀ ਕਲਾਕ੍ਰਿਤੀ ਸਥਾਪਿਤ ਕੀਤੀ, ਬਹੁਤ ਵੱਡਾ, ਬਹੁਤ ਅਦਬੀ ਸ਼ਖਸੀਅਤ ਰਹੇ ਉਹ ਬੜੀ ਕ੍ਰੀਏਟਿਵ ਹਸਤੀ ਸੀ।
ਜੀ ਜੀ,
ਪਿਛਲੇ ਦਿਨੀ ਕੀ ਖਬਰ ਆਈ ਕਿ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਇਸ ਰੌਕ ਗਾਰਡਨ ਦਾ ਫਰੰਟ ਵਾਲਾ ਹਿੱਸੇ ਦਾ ਇੱਕ ਹਿੱਸਾ ਢਾਹ ਕੇ ਤੇ ਉਹਦੇ ਵਿੱਚ ਕਹਿੰਦੇ ਜੀ ਪਾਰਕਿੰਗ ਨੂੰ ਅਸੀਂ ਵੱਡੀ ਕਰ ਰਹੇ ਹਾਂ, ਹਾਈ ਕੋਰਟ ਵੱਲ ਦੀ ਪਾਰਕਿੰਗ ਵਾਲੀ ਥਾਂ ਵੱਡੀ ਕਰ ਰਹੇ ਹਾਂ। ਫਿਰ ਉਸ ਤੋਂ ਬਾਅਦ ਚੰਡੀਗੜ੍ਹ ਦੀਆਂ ਕੁਝ ਕੁ ਸ਼ਖਸੀਅਤਾਂ ਦੇ ਵੱਲੋਂ ਇਹਦਾ ਵਿਰੋਧ ਵੀ ਕੀਤਾ ਗਿਆ। ਹੁਣ ਉਹਦੀ ਧੀ ਦੇ ਪੋਤੀ ਦੇ ਵੱਲੋਂ ਤੇ ਇਹ ਗੱਲ ਕਹੀ ਗਈ ਹੈ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖ ਕੇ ਵੀ ਦੇਖੋ ਜਿਹੜੀਆਂ ਚੀਜ਼ਾਂ ਬਣੀਆਂ ਹੋਈਆਂ, ਮੇਰੇ ਦਾਦੇ ਦੀਆਂ ਕਲਾਕਿਰਤਾਂ ਨੂੰ ਕਿਵੇਂ ਉਜਾੜਿਆ ਜਾ ਰਿਹਾ। ਉਹ ਕਹਿੰਦੀ ਜੀ ਮੈਂ ਇਕੱਲੀ ਨਹੀਂ ਕਹਿੰਦੀ, ਚੰਡੀਗੜ੍ਹ ਦੇ ਸੂਝਵਾਨ ਲੋਕਾਂ ਨੇ ਇਸ ਮਸਲੇ ਨੂੰ ਬਹੁਤ ਚੁੱਕਿਆ ਹੈਗਾ ਤੇ ਕਿਰਪਾ ਕਰਕੇ ਇਦਾਂ ਦੀ ਢਾਹ ਢੁਆਈ ਵਾਲਾ ਕੰਮ ਬੰਦ ਕੀਤਾ ਜਾਵੇ ਤੇ ਜੋ ਉਜਾੜਾ ਕੀਤਾ ਜਾ ਰਿਹਾ ਇੰਨੇ ਖੂਬਸੂਰਤ ਰੌਕ ਗਾਰਡਨ ਦਾ, ਇਹਦੇ ਉੱਤੇ ਰੋਕਥਾਮ ਹੋਣੀ ਚਾਹੀਦੀ ਹੈ ਜੀ।
ਢਾਹ ਕੇ ਉੱਥੇ ਕੀ ਬਣਾਉਣਾ ਚਾਹੁੰਦੀ ਹੈ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ?
ਪਾਰਕਿੰਗ ਜੀ, ਪਾਰਕਿੰਗ ਵਾਲੀ ਥਾਂ ਬਣਾਈ ਹੈ ਜੀ।
ਹੂੰ ਹੂੰ ਅੱਛਾ ਟਹਿਣਾ ਜੀ, ਸਾਨੂੰ ਇਹ ਵੀ ਦੱਸੋ ਵੀ ਤਸਕਰਾਂ ਦੇ ਘਰ ਢਾਉਣ ਦਾ ਜਿਹੜਾ ਸਿਲਸਿਲਾ ਸ਼ੁਰੂ ਹੋਇਆ ਸੀ, ਉਹ ਚਾਲੂ ਆ ਜਾਂ ਰੁਕ ਗਿਆ?
ਦੇਖੋ ਜੀ, ਇੱਕ ਤਾਂ ਗੱਲ ਇਹ ਆ ਵੀ ਜਿਹੜਾ ਤਸਕਰਾਂ ਦੇ ਘਰ ਢਾਉਣ ਦਾ ਸਿਲਸਿਲਾ ਉਹ ਜਾਰੀ ਆ, ਕਦੇ ਇੱਕ, ਕਦੇ ਦੋ, ਕਦੇ ਤਿੰਨ, ਕੁਛ ਇਸ ਤਰੀਕੇ ਦੇ ਵੇਰਵੇ ਆਉਂਦੇ ਵੀ ਆਹ ਵੀ ਢਾਹ ਦਿੱਤਾ, ਆਹ ਢਾਉਣ ਦੇ ਲਈ ਪੁਲਿਸ ਗਈ ਆ, ਇੱਥੇ ਆਹ ਹੋਇਆ, ਇੱਥੇ ਆਹ ਹੋਇਆ, ਇਵੇਂ ਚੱਲੀ ਜਾਂਦਾ। ਪਰ ਜਿਹੜੀ ਨਵੀਂ ਗੱਲ ਉਹ ਇਹ ਆ ਵੀ ਅੱਜ ਨਾ ਸੋਸ਼ਲ ਮੀਡੀਆ ਦੇ ਉੱਤੇ ਕੱਲ੍ਹ ਵੀ ਤੇ ਪਰਸੋਂ ਵੀ ਕੁਝ ਗੱਲਾਂ ਚੱਲਦੀਆਂ ਰਹੀਆਂ। ਉਹਦੇ ਵਿੱਚੋਂ ਇੱਕ ਗੱਲ ਇਹ ਆ ਵੀ ਕੀ ਸੱਚੀ ਮੁੱਚੀ ਤਸਕਰਾਂ ਦੇ ਘਰ ਹੀ ਢਾਏ ਜਾ ਰਹੇ ਆ? ਕਿਉਂਕਿ ਇੱਕ ਦੋ ਥਾਵਾਂ ਐਸੀਆਂ ਢਾਈਆਂ ਗਈਆਂ ਜਿਹੜੀਆਂ ਕਿ ਲੰਮੇ ਸਮੇਂ ਤੋਂ ਬੰਦ ਪਈਆਂ। ਦੂਜੀ ਗੱਲ ਇਹ ਜੀ ਕਿ ਕੁਝ ਕੁ ਥਾਵਾਂ ਤੇ ਥੜੀਆਂ ਢਾਈਆਂ ਗਈਆਂ, ਕੁਝ ਕੁ ਥਾਵਾਂ ਤੇ ਵਾਧਰੇ ਜੇ ਢਾਹ ਦਿੱਤੇ ਗਏ, ਜਿਹੜੇ ਕਿ ਸੜਕਾਂ ਦੇ ਵਿਚਾਲੇ ਕਈ ਲੋਕਾਂ ਦੀ ਆਦਤ ਹੁੰਦੀ ਵੀ ਘਰ ਕਿਤੇ ਹੁੰਦਾ ਤੇ ਥੜੀ ਕਿਤੇ ਬਣਾ ਲੈਂਦੇ ਆਪਾਂ, ਤੇ ਫਿਰ ਉਸ ਤੋਂ ਬਾਅਦ ਵਾਧਰੇ ਜੀ ਵੀ ਬਾਹਰ ਬਣਾ ਲੈਂਦੇ ਆ। ਹੁਣ ਸਵਾਲ ਇਹ ਪੈਦਾ ਹੋਇਆ ਵੀ ਕੀ ਇਹ ਨਜਾਇਜ਼ ਕਬਜ਼ਾ ਕੀਤੀਆਂ ਹੋਈਆਂ ਥਾਵਾਂ ਨੂੰ ਢਾਇਆ ਜਾ ਰਿਹਾ ਜਾਂ ਨਸ਼ਾ ਤਸਕਰਾਂ ਦੇ ਘਰਾਂ ਨੂੰ ਢਾਇਆ ਜਾ ਰਿਹਾ? ਇਸ ਤਰੀਕੇ ਦੇ ਨਾਲ ਨਸ਼ਾ ਤਸਕਰਾਂ ਦੇ ਘਰ ਢਾਹ ਕੇ ਆਪਾਂ ਜਿਹਨੂੰ ਆਪਾਂ ਪ੍ਰਚਾਰ ਕਰ ਰਹੇ ਹਾਂ, ਇਹਦੇ ਨਾਲ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕੀਤਾ ਜਾ ਸਕੂਗਾ ਜਾਂ ਇਹ ਇਕੱਲੀਆਂ ਖਬਰਾਂ ਹੀ ਆ ਜੀ?
ਤੇ ਬਾਕੀ ਪੰਜਾਬ ਪੁਲਿਸ ਦਾ ਤੇ ਕਿਸਾਨਾਂ ਦਾ ਟਾਕਰਾ ਹੋਇਆ ਕਹਿੰਦੇ, ਕਿਸਾਨਾਂ ਦਾ ਕੀ ਬਣਿਆ ਜੀ ਹੁਣ?
ਇਹ ਜੀ ਗੁਰਦਾਸਪੁਰ ਤੋਂ ਖਬਰ ਆਈ ਹੈ ਸਿੰਘ ਸਾਹਿਬ। ਇੱਥੇ ਨਾ ਕਿਸਾਨਾਂ ਦੀ ਪਤਾ ਲੱਗਾ ਵੀ ਫਸਲਾਂ ਦੇ ਵਿੱਚ ਤੇ ਲਿਜਾ ਕੇ ਟਰੈਕਟਰ ਤੇ ਲਿਜਾ ਕੇ ਮਸ਼ੀਨਾਂ ਤੇ ਫਸਲ ਬਰਬਾਦ ਕਰਤੀ ਅੱਜ ਪੁਲਿਸ ਨੇ। ਤੇ ਪੁਲਿਸ ਨੇ ਗੱਲ ਕਹੀ ਵੀ ਜੰਮੂ ਕਟੜਾ ਐਕਸਪ੍ਰੈਸ ਵੇ ਆ ਜਿਹੜਾ, ਤੇ ਉਹਦੇ ਲਈ ਜ਼ਮੀਨਾਂ ਅਕਵਾਇਰ ਹੋਈਆਂ ਤੇ ਫਿਰ ਵੀ ਕਿਸਾਨ ਇੱਥੇ ਕੰਮ ਨਹੀਂ ਕਰਨ ਦਿੰਦੇ। ਕਿਸਾਨਾਂ ਨੇ ਇਹ ਗੱਲ ਕਹੀ ਹੈ ਵੀ ਭਾਈ ਸਾਨੂੰ ਫਸਲਾਂ ਦਾ ਪੂਰਾ ਮੁਆਵਜ਼ਾ ਨਹੀਂ ਮਿਲਿਆ, ਸਾਨੂੰ ਜ਼ਮੀਨਾਂ ਦਾ ਪੂਰਾ ਮੁਆਵਜ਼ਾ ਨਹੀਂ ਮਿਲਿਆ, ਇਸ ਕਰਕੇ ਭਾਈ ਅਸੀਂ ਤਾਂ ਜ਼ਮੀਨਾਂ ਅਕਵਾਇਰ ਨਹੀਂ ਹੋਣ ਦੇਣੀਆਂ। ਇੱਥੇ ਫਿਰ ਦੋਵਾਂ ਧਿਰਾਂ ਦੇ ਵਿੱਚ ਆਪਸ ਦੇ ਵਿੱਚ ਧੱਕਾ ਮੁੱਕੀ ਹੋਈ ਆ। ਪੁਲਿਸ ਨੇ ਲਾਠੀ ਚਾਰਜ ਕੀਤਾ, 7-8 ਕਿਸਾਨ ਇੱਥੇ ਜ਼ਖਮੀ ਹੋਏ ਜੀ।
ਤੇ ਸੁਖਪਾਲ ਸਿੰਘ ਖਹਿਰਾ ਤੇ ਕੋਈ ਕਾਰਵਾਈ ਹੋ ਰਹੀ ਹੈ?
ਹਾਂ ਬਿਲਕੁਲ ਜੀ, ਮੈਂ ਹੁਣੇ ਹੁਣੇ ਖਬਰ ਪੜ੍ਹ ਕੇ ਹਟਿਆ ਜੀ। ਇਹ ਨਾ ਈਡੀ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ ਇਹਨਾਂ ਦੇ ਉੱਤੇ। ਈਡੀ ਨੇ ਕਾਰਵਾਈ ਕੀਤੀ ਨਸ਼ੇ ਦੀ ਤਸਕਰੀ ਦੇ ਮਾਮਲੇ ਦੇ ਵਿੱਚ। ਆਪਾਂ ਜਾਣਦੇ ਕਿ ਖਹਿਰੇ ਹੋਰਾਂ ਦਾ ਨਾਂ ਜਿਹੜਾ ਪਿਛਲੇ ਕਾਫੀ ਲੰਮੇ ਸਮੇਂ ਤੋਂ ਕਈ ਵਾਰੀ ਵਿਵਾਦਾਂ ਦੇ ਵਿੱਚ ਆਇਆ, ਪਰ ਹੁਣ ਈਡੀ ਨੇ ਇਹਨਾਂ ਦੀ ਚੰਡੀਗੜ੍ਹ ਵਾਲੀ ਕੋਠੀ ਅਟੈਚ ਕੀਤੀ ਆ। ਮੈਂ ਹੁਣੇ ਇੱਕ ਇਹਨਾਂ ਦਾ ਜਿਹੜਾ ਇਹਨਾਂ ਨੇ ਟਵੀਟ ਕੀਤਾ ਹੈਗਾ ਤੇ ਉਹ ਪੜ੍ਹ ਕੇ ਹਟਿਆ। ਉਹਨਾਂ ਨੇ ਕਿਹਾ ਜੀ ਕਿ ਮੈਨੂੰ ਮੀਡੀਆ ਰਾਹੀਂ ਹੁਣੇ ਪਤਾ ਲੱਗਾ ਕਿ ਈਡੀ ਨੇ ਮੇਰੀ ਚੰਡੀਗੜ੍ਹ ਰਿਹਾਇਸ਼ ਨੂੰ ਅਟੈਚ ਕਰ ਲਿਆ। ਮੈਂ ਸਪਸ਼ਟ ਕਰਨਾ ਚਾਹੁੰਦਾ ਕਿ ਮੈਨੂੰ ਇਹਦੇ ਬਾਰੇ ਈਡੀ ਜਾਂ ਕਿਸੇ ਹੋਰ ਸਰਕਾਰੀ ਸਰੋਤ ਤੋਂ ਕੋਈ ਨੋਟਿਸ ਨਹੀਂ ਮਿਲਿਆ। ਜੇ ਖਬਰ ਸਹੀ ਵੀ ਹੈ ਤਾਂ ਮੈਨੂੰ ਸੂਚਿਤ ਕੀਤਾ ਜਾਣਾ ਚਾਹੀਦਾ ਸੀ। ਮੇਰੇ ਅਕਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬੀਜੇਪੀ ਦੇਸ਼ ਭਰ ਦੇ ਵਿੱਚ ਵਿਰੋਧੀ ਧਿਰ ਦੇ ਨੇਤਾਵਾਂ ਦਾ ਸ਼ਿਕਾਰ ਕਰਨ ਦੇ ਲਈ ਈਡੀ ਦੀ ਦੁਰਵਰਤੋਂ ਕਰ ਰਹੀ ਹੈ। ਤੇ ਪਤਾ ਲੱਗਾ ਵੀ ਇਹਨਾਂ ਦੀ ਕੋਠੀ ਤਾਂ ਹੈਗੀ ਹੈ ਜੀ ਕਈ ਕਰੋੜ ਰੁਪਈਏ ਦੀ, ਪਰ ਇਹ 3 ਕਰੋੜ ਤੇ ਕੁਝ ਲੱਖ ਰੁਪਈਆ ਉਹਦੀ ਕੀਮਤ ਮੰਨ ਕੇ ਤੇ ਇਹਨੂੰ ਅਟੈਚ ਕਰ ਲਿਆ ਗਿਆ ਤੇ ਸੁਖਪਾਲ ਖਹਿਰਾ ਨੇ ਇਸ ਗੱਲ ਦਾ ਵਿਰੋਧ ਕੀਤਾ ਜੀ।
ਅੱਛਾ, ਦੁਨੀਆ ਦੇ ਸਭ ਤੋਂ ਵੱਧ ਪ੍ਰਦੂਸ਼ਿਤ ਮੁਲਕਾਂ ਦਾ ਇੱਕ ਲਿਸਟ ਛਪੀ ਹੈ, ਭਾਰਤ ਦਾ ਨਾਂ ਕਿੱਥੇ ਆਉਂਦਾ ਜੀ ਉਹਦੇ 'ਚ?
ਦੇਖੋ, ਭਾਰਤ ਦੇ ਵਿੱਚ ਪ੍ਰਦੂਸ਼ਣ ਦੀ ਕਮੀ ਤਾਂ ਹੈ ਨਹੀਂ ਗੀ, ਜਿਹਦੇ ਵਿੱਚ ਤਾਂ ਕੋਈ ਦੋ ਰਾਏ ਨਹੀਂ, ਨਾ ਕੋਈ ਜ਼ਿਆਦਤੀ ਹੈ, ਨਾ ਕੋਈ ਬਦਨਾਮ ਕਰਨ ਦੀ ਸਾਜ਼ਿਸ਼ ਹੈ, ਨਾ ਸਰਕਾਰਾਂ ਸੁਹਿਰਦ ਆ, ਨਾ ਭਾਰਤ ਦੇ ਲੋਕ ਸੁਹਿਰਦ ਆ। ਸਾਰੇ ਇੱਥੇ ਘੜੀਸੀ ਜਾਂਦੇ ਇੱਕ ਦੂਜੇ ਨੂੰ, ਦੋਸ਼ ਦੋਸ਼ ਇੱਕ ਦੂਜੇ ਦੇ ਸਿਰ ਮੜ੍ਹੀ ਜਾਂਦੇ ਆ। ਦੁਨੀਆ ਦੇ 20 ਸਭ ਤੋਂ ਵੱਧ ਪ੍ਰਦੂਸ਼ਿਤ ਸ਼ਹਿਰਾਂ ਦੇ ਵਿੱਚੋਂ 13 ਭਾਰਤ ਦੇ ਆ। ਇਹ 'ਚ 13 ਭਾਰਤ ਦੇ ਆ ਤੇ ਜਿਹੜੀ ਕੈਪੀਟਲ ਦੇ ਤੌਰ ਤੇ, ਰਾਜਧਾਨੀ ਦੇ ਤੌਰ ਦੇ ਉੱਤੇ ਦਿੱਲੀ ਸਭ ਤੋਂ ਵੱਧ ਪ੍ਰਦੂਸ਼ਿਤ ਕੈਪੀਟਲ ਦੀ ਮਾਮਲੇ ਦੇ ਵਿੱਚ ਟੌਪ ਦੇ ਉੱਤੇ ਹੈਗੀ ਆ। ਸੋ ਐਤਕੀ ਕਹਿੰਦੇ ਵੀ ਭਾਰਤ ਨੇ ਥੋੜ੍ਹਾ ਜਿਹਾ ਸੁਧਾਰ ਕੀਤਾ 2 ਕੁ ਅੰਕਾਂ ਦਾ, ਪਰ ਫਿਰ ਵੀ ਇਹਦੇ 13 ਸ਼ਹਿਰ ਆ ਜਿਹੜੇ 20 ਦੇ ਵਿੱਚੋਂ, ਦੁਨੀਆ ਭਰ ਦੇ 20 ਸ਼ਹਿਰਾਂ ਦੇ ਵਿੱਚੋਂ ਤੇ ਭਾਰਤ ਦੇ 13 ਸਭ ਤੋਂ ਵੱਧ ਪ੍ਰਦੂਸ਼ਿਤ ਆ ਜੀ।
ਤੇ ਮਜੀਠੀਆ ਨੂੰ ਸਿੱਟ ਨੇ ਫੇਰ ਬੁਲਾ ਲਿਆ ਜੀ?
ਬਿਲਕੁਲ ਜੀ ਬਿਲਕੁਲ। ਬਿਕਰਮ ਸਿੰਘ ਮਜੀਠੀਆ ਨੂੰ ਉਸੇ ਹੀ ਪੁਰਾਣੇ ਕੇਸ ਦੇ ਵਿੱਚ ਜਿਹੜਾ ਕਿ ਨਸ਼ਾ ਤਸਕਰੀ ਨਾਲ ਸੰਬੰਧਿਤ ਹੈ, ਜਿਹਦੇ ਵਿੱਚੋਂ ਜੇਲ੍ਹ ਵੀ ਕੱਟ ਕੇ ਆਏ, ਜਿਹਦੇ ਬਾਬਤ ਐਸਆਈਟੀ ਹੈ ਜਿਹੜੀ ਉਹਨੇ ਕਈ ਵਾਰੀ ਬੁਲਾਇਆ ਵੀ, ਤੇ ਉਸੇ ਮਾਮਲੇ ਦੇ ਵਿੱਚ ਇੱਕ ਵਾਰ ਫਿਰ ਪਟਿਆਲਾ ਦੀ ਦਫ਼ਤਰ ਦੇ ਵਿੱਚ, ਐਸਆਈਟੀ ਦੇ ਦਫ਼ਤਰ ਦੇ ਵਿੱਚ 17 ਤਰੀਕ ਨੂੰ ਬੁਲਾਇਆ ਗਿਆ, ਯਾਨੀ ਕਿ 17 ਮਾਰਚ ਨੂੰ।
ਤੇ ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ?
ਮੌਸਮ ਪੰਜਾਬ ਦਾ ਠੀਕ ਹੈ ਜੀ। ਪੰਜਾਬ ਦੇ ਵਿੱਚ ਕੋਈ ਠੰਡ ਤਾਂ ਹੁਣ ਹੈ ਨਹੀਂ, ਠੰਡ ਤਾਂ ਖਤਮ ਹੋ ਗਈ ਬਿਲਕੁਲ ਜੀ। ਪੰਜਾਬ ਦੇ ਵਿੱਚ ਅੱਜ ਮੌਸਮ ਠੀਕ ਰਿਹਾ, ਕੁਝ ਕੁ ਥਾਵਾਂ ਤੇ ਬੱਦਲਵਾਈ ਸੀ, ਕੁਝ ਕੁ ਥਾਵਾਂ ਤੇ ਧੁੱਪ ਵੀ ਸੀ, ਪਰ ਆਉਂਦੇ 48 ਘੰਟਿਆਂ ਦੇ ਵਿੱਚ ਕਈ ਥਾਵਾਂ ਤੇ ਕਣੀਆਂ ਪੈਣ ਦੀ ਆਸ ਆ।
ਬਹੁਤ ਬਹੁਤ ਮਿਹਰਬਾਨੀ ਜੀ, ਬੜਾ ਸ਼ੁਕਰੀਆ।
ਮਿਹਰਬਾਨੀ ਜੀ, ਬਹੁਤ ਧੰਨਵਾਦ।
Thank you.
86 ਡਿਲੀਵਰੀਆਂ ਕੀਤੀਆਂ।
11 ਦੋਸਤਾਂ ਦੇ ਘਰ ਮੂਵ ਕਰਵਾਏ।